ਰਾਤ ਦਾ ਵੇਲਾ ਹੋ ਚੁੱਕਿਆ ਔਰ ਰਾਤ ਦੇ ਵੇਲੇ ਵੀ ਕਿਸਾਨਾਂ ਦਾ ਜਿਹੜਾ ਮਰਨ ਵਰਤ ਹੈ, ਉਹ ਲਗਾਤਾਰ ਜਾਰੀ ਹੈ। Khanauri border ਦੀ ਹਰ ਇੱਕ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ ਔਰ ਅੱਜ ਤੇ ਧੁੰਦ ਨੇ ਕਹਿਰ ਪਾਇਆ ਹੋਇਆ, ਮੌਸਮ ਦਾ ਵੀ ਕਹਿਰ ਪਿਆ ਹੋਇਆ, ਕਿਉਂਕਿ ਠੰਡ ਜਿਹੜੀ ਹੈ ਉਹ ਅੱਜ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਠੰਡ ਵੱਧ ਰਹੀ ਹੈ, ਦੂਜੇ ਪਾਸੇ ਮਰਨ ਵਰਤ ਜਿਹੜਾ ਉਹ ਵੀ ਲਗਾਤਾਰ ਜਾਰੀ ਹੈ। ਹੌਸਲੇ ਜਿਹੜੇ ਨੇ ਉਹ ਬੁਲੰਦ ਨੇ ਕਿਸਾਨਾਂ ਦੇ। ਤਸਵੀਰ ਵਿਖਾਉਂਦੇ ਹਾਂ ਕਿਉਂਕਿ ਰਾਤ ਦੇ ਵੇਲੇ ਦੀ ਆ ਤਸਵੀਰ ਹੈ। ਇੱਥੇ ਟੈਂਟ ਦੀ ਵਿਵਸਥਾ ਜਿਹੜੀ ਹੈ ਕਰ ਦਿੱਤੀ ਗਈ ਸੀ ਔਰ ਹੁਣ ਇੱਥੇ ਹੀ ਸਾਰੇ ਦੇ ਸਾਰੇ ਕਿਸਾਨ ਜਿਹੜੇ ਨੇ ਆਪਣੇ ਮਰਨ ਵਰਤ ਨੂੰ ਅੱਗੇ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਇੱਕ ਪਾਸੇ ਜਿਹੜੀ ਪੁਲਿਸ ਫੋਰਸ ਦੀ ਉਸ ਦੀ ਤਾਇਨਾਤੀ ਹੋਈ ਹੋਈ ਹੈ, ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ ਔਰ ਮਰਨ ਵਰਤ ਨੂੰ ਅੱਗੇ ਵਧਾ ਰਹੇ ਨੇ ਤਾਂ ਕਿ ਜਿਹੜੀ ਸਰਕਾਰ ਹੈ ਉਸ ਦੇ ਕੰਨਾਂ ਥਾਈਂ ਆਪਣੀ ਗੱਲ ਪਹੁੰਚਾਈ ਜਾਏ ਔਰ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰਾਈ ਜਾਣ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਕਿਸਾਨ ਇੱਥੇ ਡਟੇ ਹੋਏ ਨੇ। ਸਾਡੇ ਨਾਲ ਵੀ ਕਿਸਾਨ ਨੇ, ਗੱਲਬਾਤ ਵੀ ਕਰਾਂਗੇ। ਹਾਂਜੀ ਭਾਜੀ, ਠੰਡ ਵੀ ਅੱਜ ਕਹਿੰਦੀ ਕਿ ਅੱਜ ਹੀ ਪੈਣਾ ਹੈ, ਐਡੀ ਠੰਡ ਪੈ ਰਹੀ ਹੈ। ਆ ਧੁੰਦ ਜਿਹੜੀ ਹੈ ਉਸ ਦਾ ਵੀ ਪੂਰਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਮਰਨ ਵਰਤ ਜਾਰੀ ਹੈ, ਹੌਸਲੇ ਬੁਲੰਦ ਨੇ?
ਬਿਲਕੁਲ ਜੀ, ਹੌਸਲੇ ਸਾਡੇ ਪੂਰੇ ਬੁਲੰਦ ਆ। ਜਿਹੜੀ ਠੰਡ ਦੀ ਗੱਲ ਕਰੀਏ, ਉਹ ਦਿਨ ਲੰਘ ਕੇ ਗਏ ਆ। 7 ਤੇ 9 ਸਾਲ ਦੇ ਸਾਡੇ ਨੀਹਾਂ 'ਚ ਚਿਣੇ ਗਏ, ਮਾਤਾ ਗੁਜਰ ਕੌਰ ਜੀ ਠੰਡੇ ਬੁਰਜ 'ਚ ਰਹੇ ਆ। ਅਸੀਂ ਉਹਨਾਂ ਦੇ ਵਾਰਸਾਂ, ਸਾਡੀਆਂ ਰਗਾਂ 'ਚ ਵੀ ਉਹਨਾਂ ਦਾ ਜਿਹੜਾ ਖੂਨ ਵਹਿੰਦਾ ਵਾ। ਸਾਡੀ ਵੀ ਅੱਜ ਵੀ ਕੇਂਦਰ ਦੀ ਹਕੂਮਤ ਦੇ ਨਾਲ ਜਿਹੜੀ ਆ ਉਹ ਲੜਾਈ ਆ। ਜੋ ਸਾਡੀਆਂ ਮੰਨੀਆਂ ਮੰਗਾਂ ਸੀਗੀਆਂ, ਕੇਂਦਰ ਸਰਕਾਰ ਨੇ ਸਮੇਂ-ਸਮੇਂ ਤੇ MSP guarantee ਦਾ ਕਾਨੂੰਨ ਬਣਾਉਣਾ, ਡਾਕਟਰ ਸਵਾਮੀਨਾਥਨ ਕਮਿਸ਼ਨ, ਕਰਜ਼ਾ ਮੁਕਤੀ ਜਾਂ ਹੋਰ ਮੰਗਾਂ ਨੂੰ ਲੈ ਕੇ ਆਪਾਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ 11 ਮਹੀਨੇ ਤੋਂ ਪਲੱਸ ਹੋ ਗਿਆ ਜਿਹੜਾ ਅਸੀਂ ਬਾਰਡਰਾਂ ਤੇ ਸੰਘਰਸ਼ ਲੜ ਰਹੇ ਹਾਂ। ਉਸ ਤੋਂ ਬਾਅਦ 26 ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਹੋ ਗਿਆ, ਜੇ 51 ਦਿਨ ਹੋ ਗਏ ਆ ਉਹਨਾਂ ਨੂੰ ਮਰਨ ਵਰਤ ਉੱਪਰ ਬੈਠਿਆਂ ਨੂੰ। ਉਹਨਾਂ ਦੀ ਹਾਲਤ ਵੀ ਜਿਹੜੀ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਆ। ਇਸੇ ਤਹਿਤ ਕੱਲ੍ਹ ਜਿਹੜਾ ਅਸੀਂ ਦੋਵਾਂ ਫੋਰਮਾਂ ਦੇ ਆਗੂਆਂ ਨੇ ਸਲਾਹ ਕਰਕੇ ਫੈਸਲਾ ਲਿਆ ਵੀ ਇਕੱਲੇ ਡੱਲੇਵਾਲ ਹੀ ਕਿਉਂ ਮਰਨ, ਫਿਰ ਸਰਕਾਰ ਨੂੰ ਜਿੰਨੇ ਸਿਰ ਚਾਹੀਦੇ, ਜਿੰਨੀਆਂ ਜਾਨਾਂ ਚਾਹੀਦੀਆਂ, ਫਿਰ ਇੱਕ ਵਾਰੀ ਸਰਕਾਰ ਆਪਦਾ ਚਾਅ ਲਾ ਲੇ। ਅਸੀਂ 111 ਕਿਸਾਨਾਂ ਦਾ ਜਿਹੜਾ ਜਥਾ ਵਾ ਅੱਜ ਨਿਰੰਤਰ ਇੱਥੇ ਮਰਨ ਵਰਤ ਤੇ ਬੈਠਾ ਵਾ ਤੇ ਮਰਨ ਵਰਤ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਕੰਪਲੀਟ ਜਿਹੜੀਆਂ ਸਾਰੀਆਂ ਮੰਗਾਂ ਉਹ ਲਾਗੂ ਨਹੀਂ ਹੋ ਜਾਂਦੀਆਂ, ਕਿਉਂਕਿ ਇਹ ਹੁਣ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਆ, ਸਰਕਾਰ ਨੇ ਵੇਖਣਾ ਵਾ ਵੀ ਕਿੰਨੇ ਕਿਸਾਨਾਂ ਦੇ ਸਿਰ ਲੈਣੇ। ਅਸੀਂ ਤੇ 111 ਆ ਕੇ ਬੈਠੇ ਆ, ਠੀਕ ਆ, ਅਸੀਂ ਸ਼ਹੀਦ ਹੋ ਜਾਂਗੇ, ਅਸੀਂ ਇਸ ਦੁਨੀਆ ਤੋਂ ਚਲ ਜਾਂਗੇ, ਮਗਰ ਹੋਰ ਜਿਹੜੇ ਬਥੇਰੇ ਬੈਠੇ ਆ। ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਵੀ ਪਹਿਲਾਂ ਵੀ ਅਸੀਂ ਕਹਿੰਦੇ ਰਹੇ ਹਾਂ ਵੀ ਇਹ ਇਕੱਲਾ ਡੱਲੇਵਾਲ ਨਹੀਂ ਮਰਨ ਵਰਤ ਤੇ ਬੈਠਾ, ਇੱਥੇ ਸਾਰੇ ਜਿੰਨਾ ਮੋਰਚਾ ਕਿ ਨਹੀਂ, ਇੱਥੇ ਸਾਰੇ ਡੱਲੇਵਾਲ, ਇਹ ਸਾਰੇ ਆਪਦੀ ਹੋਂਦ ਦੀ ਆਪਦੀਆਂ ਜਿਹੜੀਆਂ ਹੱਕੀ ਮੰਗਾਂ ਉਹਨਾਂ ਨੂੰ ਲੈ ਕੇ ਆਏ ਆ। ਹਾਂਜੀ।
ਕਿਹੜੇ ਪਿੰਡ ਤੋਂ ਤਾਲੁਕ ਰੱਖਦੇ ਹੋ?
ਮੇਰਾ ਪਿੰਡ ਬੂਟੇ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਵਾ।
ਜ਼ਿਲ੍ਹਾ ਫਿਰੋਜ਼ਪੁਰ। ਘਰੇ ਕੌਣ ਕੌਣ ਹੈ?
ਘਰੇ ਬ੍ਰਦਰ ਆ ਮੇਰਾ ਇੱਕ, ਮੇਰਾ ਵਾਈਫ ਆ ਮੇਰੀ, ਬੇਟਾ ਵਾ ਮੇਰਾ ਇੱਕ।
ਕਿੰਨੇ ਸਾਲ ਦਾ ਬੇਟਾ ਹੈ?
ਬੇਟਾ 9 ਸਾਲ ਦਾ ਜੀ।
ਤੇ ਅੱਜ ਤੁਸੀਂ ਮਰਨ ਵਰਤ ਤੇ ਬੈਠੇ ਹੋ, ਘਰਦਿਆਂ ਦਾ ਕੋਈ ਸੁਨੇਹਾ ਆਇਆ?
ਘਰਦਿਆਂ ਦਾ ਸੁਨੇਹਾ ਹੈ, ਠੀਕ ਹੈ, ਤਕੜੇ ਹੋ ਕੇ ਲੜੋ, ਸਰਕਾਰ ਦੇ ਖਿਲਾਫ। ਪਹਿਲਾਂ ਵੀ ਲੜਦੇ ਰਹੇ, ਪਹਿਲਾਂ ਵੀ ਸਾਡਾ ਪਰਿਵਾਰ ਜਿਹੜਾ ਸੰਘਰਸ਼ੀ ਹੈ, ਸਮੇਂ-ਸਮੇਂ ਦੇ ਸੰਘਰਸ਼ਾਂ ਦੇ ਵਿੱਚ ਅਸੀਂ ਕੁਰਬਾਨੀਆਂ ਦਿੱਤੀਆਂ ਸਾਡੇ ਪਰਿਵਾਰ ਨੇ, ਤੇ ਕੋਈ ਨਹੀਂ, ਹੌਸਲੇ ਬੁਲੰਦ ਆ, ਚੜ੍ਹਦੀ ਕਲਾ ਦੇ ਵਿੱਚ।
ਘਰੋਂ ਵੀ ਸਪੋਰਟ ਮਿਲਦੀ ਹੈ। ਕਹਿੰਦੇ ਜਦੋਂ ਮਰਨ ਵਰਤ ਦੀ ਗੱਲ ਆਉਂਦੀ ਹੈ, ਸ਼ਹਾਦਤ ਦੀ ਗੱਲ ਆਉਂਦੀ ਹੈ, ਤੇ ਫਿਰ ਘਰਦਿਆਂ ਦੀ ਤਰਫੋਂ ਇਮੋਸ਼ਨਲੀ ਆਂਦਾ ਇੱਕ ਬਈ ਯਾਰ ਪਿੱਛੇ ਕੌਣ ਵੇਖੇਗਾ, ਬੱਚਿਆਂ ਨੂੰ ਕੌਣ ਵੇਖੇਗਾ, ਉਹ ਇੱਕ ਫੈਕਟਰ ਵੀ ਆਂਦਾ ਹੈ।
ਪੂਰੀ ਸਪੋਰਟ। ਵੇਖੋ ਜੀ, ਘਰੋਂ ਵੀ ਪੂਰੀ ਸਪੋਰਟ ਆ। ਜੇਕਰ ਅਸੀਂ ਅੱਜ ਨਾ ਲੜੇ, ਅੱਜ ਸਰਕਾਰ ਦੇ ਬਰਖਲਾਫ ਨਾ ਲੜੇ, ਆਉਣ ਵਾਲਾ ਭਵਿੱਖ ਸਾਡਾ ਖਤਰੇ ਦੇ ਵਿੱਚ ਆ। ਜਿਹੜੇ ਸਾਡੇ ਬੱਚੇ ਆ ਆਉਣ ਵਾਲੇ, ਅਸੀਂ ਬੱਚਿਆਂ ਦੀ ਜਿਹੜੀ ਭਵਿੱਖ ਦੀ ਖਾਤਰ ਲੜਾਈ ਲੜ ਰਹੇ ਆ, ਕਿਉਂਕਿ ਸਿੱਧਾ ਸਿੱਧਾ ਸਰਕਾਰਾਂ ਦਾ ਨਿਸ਼ਾਨਾ ਕਾਰਪੋਰੇਟ ਘਰਾਣਿਆਂ ਨੂੰ ਸਾਡੀਆਂ ਜ਼ਮੀਨਾਂ ਖੋਹ ਕੇ ਦਿੰਦਾ। ਕਾਰਪੋਰੇਟ ਘਰਾਣਿਆਂ ਪੱਖੀ ਸਰਕਾਰ ਜਿਹੜੀ ਉਹ ਨੀਤੀਆਂ ਪਾਲਿਸੀਆਂ ਲੈ ਕੇ ਆਉਂਦੀ ਹੈ। 1947 ਤੋਂ ਦੇਸ਼ ਆਜ਼ਾਦ ਹੋਇਆ, 6 ਤੋਂ 7 ਪੇ ਕਮਿਸ਼ਨ ਆਏ, ਸਾਰੇ ਲਾਗੂ ਕੀਤੇ ਗਏ। ਸਾਡੀ ਇੰਨੀ ਤਰਾਸਗੀ ਆ ਵੀ ਕਿਸਾਨਾਂ ਦੀ, ਜਿਹੜਾ ਇੱਕੋ ਪੇ ਕਮਿਸ਼ਨ ਆਇਆ ਡਾਕਟਰ ਸਵਾਮੀਨਾਥਨ ਰਿਪੋਰਟ ਦਾ, ਠੀਕ ਹੈ ਜੀ, ਉਹ ਅੱਜ ਤੱਕ ਸਾਡੇ ਤੋਂ ਸਾਡਾ ਜਿਹੜਾ ਕੇਂਦਰ ਸਰਕਾਰ ਨੇ ਲਾਗੂ ਨਹੀਂ ਕੀਤਾ। ਜੇਕਰ ਅਸੀਂ ਅੱਜ ਨਾ ਲੜੇ ਤੇ ਆਉਣ ਵਾਲਾ ਭਵਿੱਖ ਸਾਡਾ ਖਤਰੇ 'ਚ ਆ। ਇਹ ਭਲੀ ਭਾਂਤ ਸਾਡਾ ਪਰਿਵਾਰ ਵੀ ਜਾਣਦਾ ਵੀ ਜੇ ਅੱਜ ਨਾ ਲੜਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਔਖੇ ਹੋਵਾਂਗੇ।
ਬਿਲਕੁਲ, ਆਉਣ ਵਾਲੇ ਸਮਾਂ ਦੇ ਵਿੱਚ ਅਸੀਂ ਔਖੇ ਹੋਵਾਂਗੇ। ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਕਿਸੇ ਨਾ ਕਿਸੇ ਨੂੰ ਤੇ ਕੁਰਬਾਨੀ ਦੇਣੀ ਪੈਣੀ ਹੈ ਔਰ ਇਸੇ ਕਰਕੇ ਆ ਸੰਘਰਸ਼ ਜਿਹੜਾ ਉਹ ਲਗਾਤਾਰ ਇੱਥੋਂ ਅੱਗੇ ਵੱਧਦਾ ਹੋਇਆ ਨਜ਼ਰ ਆ ਰਿਹਾ, ਸੰਘਰਸ਼ ਹੋਰ ਤੇਜ਼ ਹੁੰਦੇ ਹੋਏ ਨਜ਼ਰ ਆ ਰਹੇ ਨੇ। ਔਰ ਜਿਸ ਢੰਗ ਦੇ ਨਾਲ 111 ਆ ਕਿਸਾਨ ਜਿਹੜੇ ਨੇ ਸਵੇਰ ਤੋਂ ਡਟੇ ਹੋਏ ਨੇ, 2 ਵਜੇ ਇਹਨਾਂ ਨੇ ਮਰਨ ਵਰਤ ਸ਼ੁਰੂ ਕਰ ਦਿੱਤਾ ਸੀ ਔਰ ਹੁਣ ਦੀ ਜੇਕਰ ਟਾਈਮ ਦੀ ਗੱਲ ਕਰੀਏ ਤਕਰੀਬਨ ਤਕਰੀਬਨ 7:15 ਦਾ ਟਾਈਮ ਹੋ ਚੁੱਕਿਆ ਹੈ ਔਰ ਲਗਾਤਾਰ ਇਸੇ ਢੰਗ ਦੇ ਨਾਲ ਆ ਕਿਸਾਨ ਇੱਥੇ ਡਟੇ ਹੋਏ ਨੇ। ਭਾਜੀ, ਕੀ ਕਹਿਣਾ ਚਾਹੋਗੇ? 7:15 ਦਾ ਟਾਈਮ ਹੋ ਗਿਆ, 7:15 ਤੋਂ 7:30 ਦੇ ਕਰੀਬ ਹੋ ਗਏ ਔਰ ਮਰਨ ਵਰਤ ਲਗਾਤਾਰ ਜਾਰੀ ਹੈ ਔਰ ਅੱਜ ਤੇ ਮੌਸਮ ਦੀ ਵੀ ਪੂਰੀ ਮਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ, ਧੁੰਦ ਜਿਹੜੀ ਹੈ ਉਹ ਇਸ ਟੈਂਟ ਦੇ ਅੰਦਰ ਤੱਕ ਪਹੁੰਚਦੀ ਨਜ਼ਰ ਆ ਰਹੀ ਹੈ।
ਬਿਲਕੁਲ ਜੀ, 7:15 ਭਾਵੇਂ 9, 10, 11, ਕੱਲ ਨੂੰ ਵੀ ਆ ਜਾਓ, ਤੁਹਾਨੂੰ ਜਿਹੜੇ ਆ ਚੜ੍ਹਦੀ ਕਲਾ 'ਚ ਮਿਲਾਂਗੇ। ਤੇ ਜਿਹੜਾ ਠੰਡ ਦੀ ਗੱਲ ਕਰੀਏ, ਠੰਡ ਤਾਂ ਹੈ ਹੀ ਹੈ, ਤਾਂ ਮੁਸ਼ਕਲ ਆ, ਪਰ ਇੱਕ ਪਾਸੇ ਕੁਦਰਤ ਕਹਿਰ ਕਰ ਰਹੀ ਹੈ, ਦੂਜੇ ਪਾਸੇ ਸਰਕਾਰਾਂ ਕਹਿਰ ਕਰ ਰਹੀਆਂ, ਪਰ ਜਿਹੜੇ ਕਿਸਾਨ ਨੇ ਉਹ ਚੜ੍ਹਦੀ ਕਲਾ 'ਚ ਨੇ ਤੇ ਪੂਰੇ ਹੌਸਲੇ 'ਚ ਨੇ।
ਬਿਲਕੁਲ, ਕਿਸਾਨ ਚੜ੍ਹਦੀ ਕਲਾ ਦੇ ਵਿੱਚ ਨੇ, ਪੂਰੇ ਹੌਸਲੇ। ਹਾਂਜੀ, ਹੌਸਲਾ ਕਾਇਮ ਹੈ?
ਕਾਇਮ ਹੈ ਜੀ। ਅਸੀਂ ਜਗਜੀਤ ਸਿੰਘ ਡੱਲੇਵਾਲ ਜਦੋਂ ਦੇ ਸਾਡੇ ਬੈਠੇ ਆ, ਅਸੀਂ ਉਦੋਂ ਦੀ ਇੱਥੇ ਆ ਤੇ ਮੈਂ ਵਿੱਚ ਦੀ 2 ਦਿਨ ਗਿਆ ਛੁੱਟੀ ਤੇ ਜੀ। ਜਦੋਂ ਮੈਨੂੰ ਕੱਲ੍ਹ ਫੋਨ ਕਰਿਆ ਆਪਣੇ ਆਗੂਆਂ ਨੇ ਤੇ ਮੈਂ ਕਿਹਾ ਵੀ ਮੈਂ ਤੜਕੇ ਪਿੰਡੋਂ 9 ਵਜੇ ਦਾ ਚੱਲਿਆ ਜੀ। ਤੇ ਬੁਰਜ ਪਿੰਡ ਹੈ ਜੀ, ਬਲਾਕ ਮੌੜ ਆ, ਜ਼ਿਲ੍ਹਾ ਬਠਿੰਡਾ।
ਕਿਹੜਾ ਪਿੰਡ ਹੈ ਆਪਣਾ? ਜ਼ਿਲ੍ਹਾ ਬਠਿੰਡਾ।
ਹਾਂ, ਬੇਟੀ ਵਿਆਹੀ ਹੈ, ਬੇਟਾ ਕੁਮਾਰਾ ਹੈ ਜੀ।
ਅੱਛਾ, ਬੇਟਾ ਕੁਆਰਾ ਹੈ ਤੇ ਘਰੇ ਕਹਿ ਕੇ ਆਏ ਹੋ ਕਿ ਮੈਂ ਮਰਨ ਵਰਤ ਤੇ ਤੁਰ ਰਿਹਾ?
ਹਾਂ, ਘਰੇ ਕਹਿ ਕੇ ਆਏ ਆ। ਹਾਂ, ਉਹ ਕਹਿੰਦੇ ਵੀ ਜਾ, ਤੇ ਚਲੋ ਮਹਾ ਆਪਾਂ ਤਾਂ ਜੇ ਆਪਣੇ 'ਚ ਕਰਮਾਂ 'ਚ ਲਿਖੇ ਆ ਤੇ ਜਵਾਕ ਤਾਂ ਪਿੱਛੇ ਆਪਣੇ ਬਚ ਜਾਣਗੇ।
ਹੂੰ ਹੂੰ ਹੂੰ
ਤੇ ਫਿਰ ਅਣਖ ਲਈ ਕੋਈ ਕੋਈ ਸੂਰਮਾ ਉੱਠਦਾ ਪਿੰਡ ਚੋਂ।
ਬਿਲਕੁਲ ਅਣਖ ਦੀ ਲੜਾਈ ਹੈ, ਅਣਖ ਦੀ ਵੀ, ਵਜੂਦ ਦੀ ਵੀ ਲੜਾਈ ਔਰ ਦੂਜੇ ਪਾਸੇ ਆਉਣ ਵਾਲੀ ਪੀੜ੍ਹੀਆਂ ਦਾ ਜਿਹੜਾ ਭਵਿੱਖ ਹੈ ਉਸ ਨੂੰ ਸੁਰੱਖਿਅਤ ਕਰਨ ਦੀ ਲੜਾਈ ਹੈ ਔਰ ਆਹੀ ਲੜਾਈ ਆ ਕਿਸਾਨ ਲੜਦੇ ਹੋਏ ਨਜ਼ਰ ਆ ਰਹੇ ਨੇ। ਕਿੱਥੇ ਨੌਜਵਾਨ ਡਟੇ ਹੋਏ ਨੇ, ਕਿੱਥੇ ਬਜ਼ੁਰਗ ਜਿਹੜੇ ਨੇ ਉਹ ਡਟੇ ਹੋਏ ਨੇ। ਔਰ ਇਸ ਵਕਤ ਦੀ ਜਿਹੜੀ ਤਸਵੀਰ ਹੈ, ਮੈਂ ਆਪਣੇ ਕੈਮਰਾਮੈਨ ਜਗਜੀਤ ਨੂੰ ਕਹੂੰਗਾ ਕਿ ਇੱਕ ਵਾਰ ਤਸਵੀਰ ਜ਼ਰੂਰ ਵਿਖਾਓ, ਕਿਉਂਕਿ ਆਹ ਤਸਵੀਰਾਂ ਜਿਹੜੀਆਂ ਨੇ ਆਹ ਵਾਕਿਆ ਹੀ ਹੈਰਾਨ ਕਰਨ ਵਾਲੀਆਂ ਨੇ ਕਿ ਇੱਕ ਪਾਸੇ ਐਡੀ ਠੰਡ ਦੇ ਵਿੱਚ ਆ ਕਿਸਾਨ ਜਿਹੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਸ ਢੰਗ ਦੇ ਨਾਲ ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਧੁੰਦ ਜਿਹੜੀ ਹੈ ਪੂਰੇ ਇਸ ਟੈਂਟ ਦੇ ਵਿੱਚ ਵੀ ਛਾਈ ਹੋਈ ਹੈ। ਠੰਡ ਦਾ ਇੰਨਾ ਅਸਰ ਹੈ ਕਿ ਰਜਾਈ ਲੈਣ ਤੋਂ ਬਾਅਦ ਵੀ ਠੰਡ ਜਿਹੜੀ ਹੈ ਉਹ ਕਿਤੇ ਨਾ ਕਿਤੇ ਘਟਦੀ ਨਹੀਂ ਹੈ, ਕਿਉਂਕਿ ਇਸ ਵਕਤ ਜਿਹੜੀ ਤਸਵੀਰ ਹੈ ਔਰ ਹਜੇ 7:15 ਹੋਏ ਨੇ, ਹੌਲੀ ਹੌਲੀ ਜਦੋਂ ਰਾਤ ਹੋਰ ਵੱਧਦੀ ਹੋਈ ਨਜ਼ਰ ਆਏਗੀ ਤੇ ਆ ਠੰਡ ਵੀ ਹੋਰ ਵੱਧਦੀ ਨਜ਼ਰ ਆਏਗੀ, ਕਿਉਂਕਿ ਤੁਸੀਂ ਸਾਹਮਣੇ ਵੇਖੋ ਜਿਹੜੀ ਸਵੇਰੇ ਤੁਹਾਨੂੰ ਤਸਵੀਰਾਂ ਵਿਖਾਈਆਂ ਸੀ ਕਿ ਸਾਹਮਣੇ ਫੋਰਸ ਡਟੀ ਹੋਈ ਹੈ, ਨਜ਼ਰ ਨਹੀਂ ਆ ਰਿਹਾ ਹੁਣ ਕਿ ਸਾਹਮਣੇ ਫੋਰਸ ਹੈ, ਕਿਉਂਕਿ ਧੁੰਦ ਕੋਹਰਾ ਜਿਹੜਾ ਉਹ ਪੂਰਾ ਕਹਿਰ ਪਾਉਂਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਕੋਹਰਾ ਔਰ ਦੂਜੇ ਪਾਸੇ ਆ ਮਰਨ ਵਰਤ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਸਾਡਾ ਜਿਹੜਾ ਆ ਮਰਨ ਵਰਤ ਹੈ ਇਹ ਸਾਡੀ ਵਜੂਦ ਦੀ ਲੜਾਈ ਹੈ, ਸਾਡੇ ਹੱਕਾਂ ਦੀ ਲੜਾਈ ਹੈ, ਜਿਸ ਨੂੰ ਅਸੀਂ ਜਾਰੀ ਰੱਖਾਂਗੇ ਤਾਂ ਕਿ ਸਾਡੀਆਂ ਆਉਣ ਵਾਲੀ ਪੀੜ੍ਹੀਆਂ ਜਿਹੜੀਆਂ ਨੇ ਉਹਨਾਂ ਦਾ ਭਵਿੱਖ ਸੁਰੱਖਿਅਤ ਰਹਿ ਸਕੇ। ਫਿਲਹਾਲ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਡਟੇ ਹੋਏ ਨੇ ਕਿਸਾਨ ਔਰ ਰਾਤ ਦੇ ਵਿੱਚ ਵੀ ਇਹਨਾਂ ਦਾ ਮਰਨ ਵਰਤ ਜਾਰੀ। ਔਰ ਇਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਅਣਮਿੱਥੇ ਸਮਾਂ ਲਈ ਐਸੇ ਢੰਗ ਦੇ ਨਾਲ ਡਟੇ ਰਹਿਣਗੇ, ਪਿੱਛੇ ਨਹੀਂ ਹਟਣਗੇ, ਕਿਉਂਕਿ ਇਹਨਾਂ ਦਾ ਆਗੂ ਪਿਛਲੇ 51 ਦਿਨ ਤੋਂ ਭੁੱਖ ਹੜਤਾਲ ਤੇ ਔਰ ਉਹਨਾਂ ਦੀ ਹਾਲਤ ਵੀ ਲਗਾਤਾਰ ਨਾਜ਼ੁਕ ਬਣੀ ਹੋਈ ਹੈ। ਪਾਣੀ ਪਚਣਾ ਤੱਕ ਬੰਦ ਹੋ ਗਿਆ, ਜਿਸ ਤੋਂ ਬਾਅਦ ਇਹਨਾਂ ਨੇ ਵੀ ਕਿਹਾ ਕਿ ਆਗੂ ਤੋਂ ਪਹਿਲਾਂ ਅਸੀਂ ਸ਼ਹਾਦਤ ਦਿਆਂਗੇ। ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਆਹ ਤੇ ਤਿਆਰੀ ਖਿੱਚ ਕੇ ਆ ਗਏ ਨੇ, ਸਰਕਾਰਾਂ ਕਦੋਂ ਇਹਨਾਂ ਦੀ ਮੰਗਾਂ ਨੂੰ ਲੈ ਕੇ ਹੁਣ ਸੁਹਿਰਦ ਹੁੰਦੀਆਂ ਨੇ ਔਰ ਇਹਨਾਂ ਦੇ ਨਾਲ ਗੱਲਬਾਤ ਦਾ ਸਿਲਸਿਲਾ ਮੁੜ ਤੋਂ ਸ਼ੁਰੂ ਹੁੰਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, DainikSavera TV, Khanauri ਮੋਰਚਾ।